ਨਿਹਾਲ।
ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ।
ਮਹਿਮਾ, ਆਪਣਾ ਨਾਮ ਜਪਾਇਆ, ਆਪਣੇ ਆਪ ਨੂੰ ਪਰਮਾਤਮਾ ਬਣ ਕੇ ਬੈਠ ਗਏ, ਪਰ ਤੁਸੀਂ ਉੱਥੇ ਜਾ ਕੇ ਮੇਰਾ ਨਾਮ ਜਪਾਉਣਾ ਹੈ। ਤੇ ਗੁਰੂ ਪਾਤਸ਼ਾਹ ਗੁਰੂ ਰਵਿਦਾਸ ਮਹਾਰਾਜ ਜੀ ਨੇ ਵਾਅਦਾ ਕੀਤਾ ਅਕਾਲ ਪੁਰਖ ਦੇ ਨਾਲ ਕਿ ਮੈਂ ਆਪ ਜੀ ਦੀ ਮਹਿਮਾ, ਆਪ ਦਾ ਨਾਮ ਜਪਾਉਣਾ ਹੈ। ਗੁਰੂ ਪਾਤਸ਼ਾਹ ਜੀ ਉਸ ਭਿਆਨਕ ਸਮੇਂ ਦੇ ਅੰਦਰ ਪ੍ਰਕਾਸ਼ਮਾਨ ਹੁੰਦੇ ਆ। ਕਿਵੇਂ ਉਹਨਾਂ ਦਾ ਜੀਵਨ ਬੀਤਦਾ, ਕਿੱਦਾਂ ਕਿੱਦਾਂ ਘਟਨਾਵਾਂ ਗੁਰੂ ਪਾਤਸ਼ਾਹ ਦੇ ਜੀਵਨ ਦੇ ਅੰਦਰ ਬਤੀਤ ਹੁੰਦੀਆਂ, ਉਹ ਸਾਰਾ ਬਿਰਤਾਂਤ, ਉਹ ਸਾਰੀ ਮਹਾਰਾਜ ਜੀ ਦੀ ਸਾਖੀ, ਉਹਨਾਂ ਦਾ ਇਤਿਹਾਸ ਆਪ ਜੀ ਨੂੰ ਆਉਣ ਵਾਲੇ ਪੜਾਵਾਂ ਦੇ ਵਿੱਚ ਸਰਵਣ ਕਰਾਉਣਾ ਹੈ। ਇਸ ਪੜਾਅ ਦੇ ਉੱਤੇ ਸਾਡੇ ਸੈਕਟਰੀ ਸਾਹਿਬ ਸਰਦਾਰ ਜਸਵੰਤ ਸਿੰਘ ਜੀ ਹੋਣਾਂ ਵੱਲੋਂ ਜਿੰਨਾ ਸਮਾਂ ਬਖਸ਼ਿਆ ਹੋਇਆ, ਉਸ ਸਮੇਂ ਦੇ ਅਨੁਸਾਰ ਆਪ ਸੰਗਤਾਂ ਦੀ ਸੇਵਾ ਕੀਤੀ ਹੈ। ਧੰਨਵਾਦ ਹੈ, ਆਪ ਸੰਗਤਾਂ ਵਧਾਈ ਦੇ ਪਾਤਰ ਹੋ, ਬੜੇ ਇਕਾਗਰਤਾ ਦੇ ਨਾਲ ਆਪ ਸੰਗਤਾਂ ਇਤਿਹਾਸ ਨੂੰ ਸਰਵਣ ਕਰਦੇ ਹੋ। ਭੰਡਾਰੀ ਸਾਹਿਬ ਵੱਲੋਂ AAYEENA TV live ਤੇ ਇਹ ਸਾਰੀ ਕਵਰੇਜ ਦਿਖਾਈ ਜਾਣੀ ਹੈ। ਜਗ ਬਾਣੀ ਦੇ ਅੰਦਰ ਵੀ ਉਹ ਸਾਰੇ ਪ੍ਰੋਗਰਾਮ ਨੂੰ ਕਵਰੇਜ ਕਰ ਰਹੇ ਹੈ, ਉਹਨਾਂ ਦਾ ਧੰਨਵਾਦ ਹੈ। ਧੰਨਵਾਦ ਹੈ ਸਰਦਾਰ ਅਨੇਕ ਸਿੰਘ ਜੀ, ਜਿਹੜੇ ਬੜੀ ਸੇਵਾ ਕਰਦੇ ਆ, ਕਰੀਬ 35 ਸਾਲ ਤੋਂ ਜਿੱਥੇ ਨਗਰ ਕੀਰਤਨ ਦੇ ਅੰਦਰ ਸੇਵਾ ਕਰਦੇ ਆ, ਉੱਥੇ ਸ਼ੂਗਰ ਮਿਲ ਚੌਂਕ ਦੇ ਅੰਦਰ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਲੰਗਰ ਲਾਉਂਦੇ ਆ। ਨਾਲ ਹੀ ਗਰੀਬ ਬੱਚਿਆਂ ਨੂੰ ਪੜ੍ਹਾਉਣ ਦੀ ਸੇਵਾ, ਬੱਚਿਆਂ ਨੂੰ ਹੋਰ ਸੇਵਾਵਾਂ ਪ੍ਰਦਾਨ ਕਰਦੇ ਆ। ਵੱਡੀ ਸੇਵਾ ਉਹਨਾਂ ਦੀ, ਉਹਨਾਂ ਵੱਲੋਂ ਵੀ ਬੇਅੰਤ ਮਾਣ ਆਇਆ। ਪ੍ਰਧਾਨ ਸਾਹਿਬ ਜੀ ਹੁਣਾਂ ਵੱਲੋਂ, ਸਕੱਤਰ ਸਾਹਿਬ ਹੁਣਾਂ ਵੱਲੋਂ ਬੇਅੰਤ ਮਾਣ ਸਤਿਕਾਰ ਆਇਆ ਜਥੇ ਦੇ ਸਤਿਕਾਰ ਅੰਦਰ। ਗੁਰੂ ਪਾਤਸ਼ਾਹ ਕਿਰਪਾ ਕਰਨ, ਬੇਅੰਤ ਸੰਗਤਾਂ ਵੱਲੋਂ ਇਤਿਹਾਸ ਦੇ ਸਤਿਕਾਰ ਅੰਦਰ ਬੇਅੰਤ ਮਾਣ ਆਇਆ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਨਾਮ ਦੀਆਂ ਦਾਤਾਂ ਬਖਸ਼ਣ।
ਦੇਖੋ, ਚੈਨਲ ਵਿੱਚ ਸਵਾਗਤ ਹੈ। ਪਿੰਡ ਹਰਦਾਸਪੁਰ ਵਿਖੇ ਮਹਾਨ ਪਾਵਨ ਪਵਿੱਤਰ ਨਗਰ ਕੀਰਤਨ ਸਜਾਏ ਗਏ ਹੈਗੇ। ਤੁਹਾਡੇ ਵੱਲੋਂ ਔਰ ਸਮੂਹ ਸੰਗਤ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਇਸ ਪੜਾਅ ਤੇ, ਕੀ ਕਹਿਣਾ?
ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਧੰਨ ਗੁਰਦੇਵ, ਜੈ ਗੁਰਦੇਵ। ਸਾਰੇ ਐਸੇ ਆ ਵੀ ਹਰੇਕ ਗੁਰੂਆਂ ਦੇ ਧਰਮ ਸਾਰੇ ਸਾਂਝੇ ਆ, ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਸੀਗਾ, ਬੜੀ ਖੁਸ਼ੀਆਂ ਚਾਵਾਂ ਨਾਲ ਇੱਥੇ ਹਰਦਾਸਪੁਰ ਮਨਾਇਆ ਗਿਆ। ਇਹ ਤੋਂ ਪਹਿਲਾਂ 11 ਤਰੀਕ ਨੂੰ ਸ਼ੋਭਾ ਯਾਤਰਾ ਸੀ ਫਗਵਾੜੇ, ਉੱਥੇ ਵੀ ਬੜੇ ਚਾਵਾਂ ਨਾਲ ਮਨਾਈ ਗਈ ਹੈ ਜੀ। ਅੱਗੇ ਤੋਂ ਵੀ ਇਦਾਂ ਮਨਾਉਂਦੇ ਰਵਾਂਗੇ, ਪਰਿਵਾਰ ਦੀ ਸੁੱਖ ਸੁਖੀ ਰਵੇ।
ਤੇ ਦੇਖਿਆ ਸੀ ਤੁਹਾਡੇ ਨਿੱਘਾ ਸਵਾਗਤ ਕੀਤਾ ਗਿਆ ਹੈ, ਕਾਫੀ ਸੰਗਤ ਵੱਡੀ ਤਾਦਾਦ ਵਿੱਚ ਇਕੱਠੀ ਹੋਈ ਹੈ।
ਹਾਂਜੀ, ਸਾਰੇ ਪਰਿਵਾਰ ਨੇ ਰਲ ਕੇ ਜੀ ਮਨਾਇਆ ਗਿਆ ਬੈਂਸ ਪਰਿਵਾਰ ਨੇ। ਹਾਂਜੀ।
ਹਰ ਸਾਲ ਹੀ ਇੱਥੇ ਪੜਾਅ ਹੁੰਦਾ ਇਸ ਤਰ੍ਹਾਂ?
ਹਰ ਸਾਲ ਹੀ ਜੀ ਰੱਖਿਆ ਹੈ ਜੀ, ਇਹਦਾ ਵੀ ਸਾਰੇ ਪਿਆਰ ਪਿਆਰ ਆ ਪਿੰਡ ਨਾਲ ਵੀ, NRI ਵੀਰਾਂ ਨਾਲ ਵੀ। ਹੁਣ ਚਾਚੇ ਵੀ ਸਾਡੇ ਬਾਹਰੋਂ, ਬ੍ਰਦਰ ਵੀ ਬਾਹਰੋਂ ਆਏ ਹੋ ਸੀਗੇ, ਸਾਰਿਆਂ ਨੇ ਇੱਥੇ ਰਲ ਮਿਲ ਕੇ ਮਨਾਇਆ ਜੀ।
ਜਾਣਕਾਰੀ ਦਿਓਗੇ ਮਹਾਰਾਜ ਜੀ, ਅੱਜ ਪਵਿੱਤਰ ਨਗਰ ਕੀਰਤਨ ਸਜਾਇਆ ਗਿਆ ਪਿੰਡ ਹਰਦਾਸਪੁਰ ਦੇ ਵਿੱਚ, ਕਿਹੜੇ ਕਿਹੜੇ ਪੜਾਅ ਸੀ ਔਰ ਕਦੋਂ ਕਿੱਥੋਂ ਸ਼ੁਰੂ ਹੋਏ, ਕਿੱਥੇ ਤੱਕ?
ਰਵਿਦਾਸ ਮਹਾਰਾਜ ਗੁਰੂ ਘਰ ਤੋਂ ਜੀ ਚੱਲੇ ਸੀਗੇ, ਇਦਾਂ ਹੀ ਵਾਪਸ ਪਿੰਡ ਵਿੱਚ ਹੁੰਦੇ ਆ, ਹੁਣ ਇੱਕ ਦੂਜਾ ਪੜਾਅ ਹੋ ਰਿਹਾ, ਫੇਰ ਥੜੇ ਤੇ ਲੱਗ ਜਾਣਾ ਜੀ, ਫੇਰ ਉਹ ਤੋਂ ਬਾਅਦ ਸ੍ਰੀ ਗੁਰੂ ਰਵਿਦਾਸ ਮਹਾਰਾਜ ਗੁਰਦੁਆਰੇ ਜਾ ਕੇ ਸਮਾਪਤੀ ਹੋ ਜਾਣੀ ਆ। ਤੇ ਜਿਹੜਾ ਪੁੱਛਦੇ ਆ ਸਵਾਲ, ਇਹ ਕਹਿੰਦੇ ਚੱਕ ਹਕੀਮ ਬਾਬਾ ਜੀ ਆਏ ਸੀਗੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਇਹ ਦਵਾਈ ਦਿੰਦੇ ਹੁੰਦੇ ਸੀਗੇ ਤੇ ਉਹਦਾ ਪਹਿਲਾ ਪਿੰਡ ਚੱਕ ਸੀਗਾ ਤੇ ਚੱਕ ਹਕੀਮ ਬਣ ਗਿਆ ਜੀ। ਜਦੋਂ ਦਵਾਈ ਦਿੰਦੇ ਸੀ ਤੇ ਕੋਈ ਚਮੜੀ ਦਾ ਰੋਗ ਹੁੰਦਾ ਸੀ, ਉਹ ਠੀਕ ਹੋ ਜਾਂਦਾ ਸੀਗਾ ਜੀ।
ਤੇ ਹੁਣ ਅਸੀਂ ਕਾਂਚੀ ਬਨਾਰਸੀ ਬੋਲੇ ਜਨਮ ਸਥਾਨ ਮੰਦਿਰ ਗਏ ਸੀ।
ਹਾਂਜੀ।
ਉੱਥੇ ਵੀ ਸਾਨੂੰ ਉਹ ਚੀਜ਼ਾਂ, ਜਿੰਨੀ ਅੱਜ ਸੰਗਤ ਦੀ ਤਾਦਾਦ ਸੀ ਇੱਥੇ ਦੇਖੀ, ਸਾਨੂੰ ਉਹ ਚੀਜ਼ਾਂ ਦਾ ਭੁਲੇਖਾ ਪੈਂਦਾ ਸੀ ਕਿ ਸੰਗਤ ਕਾਫੀ ਸ਼ਰਧਾ ਨਜ਼ਰ ਆਈ ਕਿ ਸੰਗਤ ਸਿਰਫ ਹਰਦਾਸਪੁਰ ਦੀ ਸੀ ਜਾਂ ਆਸੇ-ਪਾਸੇ ਪਿੰਡਾਂ ਦੀ?
ਉੱਥੇ ਆਸੇ-ਪਾਸੇ ਪਿੰਡਾਂ ਦੀ ਵੀ ਸੀਗੀ, ਹਰਦਾਸਪੁਰ ਦੀ ਵੀ ਸੀਗੀ ਜੀ। ਸਾਰਿਆਂ ਨਾਲ ਇਦਾਂ ਚਾਹੀਦਾ ਹੀ ਹੈ, ਜਿੱਦਾਂ ਉੱਥੇ ਵੀ ਹੈਗੀ, ਉੱਥੇ ਵੀ ਬਹੁਤ ਜਾਂਦੇ ਆ। ਜਿੱਦਾਂ ਹੁਣ ਅਸੀਂ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਮਨਾਈਦਾ ਤੇ ਹਜ਼ੂਰ ਸਾਹਿਬ ਵੀ ਜਾਂਦੇ ਆ ਜੀ, ਅਨੰਦਪੁਰ ਸਾਹਿਬ ਵੀ ਜਾਂਦੇ ਆ। ਸਾਰੇ ਧਰਮ ਸਾਂਝੇ ਆ, ਸਾਰੇ ਰਲ ਮਿਲ ਕੇ ਮਨਾਉਣੇ ਚਾਹੀਦੇ ਆ, ਜਾਤ ਪਾਤ ਤੋਂ ਉੱਪਰ ਉੱਠ ਕੇ ਮਨਾਉਣੇ ਚਾਹੀਦੇ ਆ ਜੀ।
ਸੋ ਨੌਜਵਾਨਾਂ ਨੂੰ ਕੀ ਅਪੀਲ ਹੈ ਕਿ ਕਿਸ ਤਰ੍ਹਾਂ ਉਹ ਬੁਰੀਆਂ ਕੁਰੀਤੀਆਂ ਛੱਡ ਕੇ ਮਹਾਰਾਜ ਦੀ ਬਾਣੀ ਨੂੰ ਅਪਣਾਉਣ?
ਨਸ਼ੇ ਤੋਂ ਰਹਿਤ ਰਹਿਣੇ ਚਾਹੀਦੇ ਆ ਜੀ, ਗੁਰੂ ਦੇ ਲੜ ਲੱਗਣਾ ਚਾਹੀਦਾ। ਹੁਣ ਨਿੱਕੀਆਂ ਨਿੱਕੀਆਂ ਬੱਚੀਆਂ ਸੀਗੀਆਂ, ਦੇਖ ਲਓ ਮੂਹਰੇ ਕਿੱਦਾਂ ਝਾੜੂ ਦੀ ਸੇਵਾ ਕਰਦੇ ਸੀਗੇ ਜੀ।
ਕਾਫੀ ਮਾਹੌਲ ਅਲੌਕਿਕ ਨਜ਼ਰ ਆਇਆ। ਆਖਰੀ ਵਿੱਚ ਤੁਸੀਂ ਇਸ ਨਗਰ ਕੀਰਤਨ ਲੈ ਕੇ ਕੁਝ ਕਹਿਣਾ ਚਾਹੁੰਦੇ ਹੋ?
ਬਸ ਧੰਨਵਾਦ ਹੈ ਜੀ, ਬਹੁਤ ਸੁੱਖ ਸਵੀਲੀ ਨਿਬੜ ਗਿਆ। ਇਦਾਂ ਵਾਹਿਗੁਰੂ ਅਸ਼ੀਰਵਾਦ ਰੱਖੇ ਉੱਪਰ ਇਦਾਂ ਹੀ।